ਦੋ ਹਜ਼ਾਰ ਚੌਵੀ ਦੀ ਤਿਆਰੀਆਂ ਦੀ ਇੱਕ ਸਮੀਖਿਆ ਕਰਨ ਲਈ ਇੱਕ ਅੱਜ ਇੱਥੇ ਮੀਟਿੰਗ ਰੱਖੀ ਗਈ ਸੀ, ਜਿਸ ਦੇ ਵਿੱਚ ਕਮਿਸ਼ਨਰ ਜਲੰਧਰ, ਡੀਆਈਜੀ ਜਲੰਧਰ ਰੇਂਜ ਔਰ ਜਲੰਧਰ ਰੇਂਜ ਕੇ ਤਿੰਨੇ ਐਸਐਸਪੀਜ਼ ਹੁਸ਼ਿਆਰਪੁਰ, ਕਪੂਰਥਲਾ ਔਰ ਜਲੰਧਰ ਰੂਰਲ ਇਸ ਦੇ ਵਿੱਚ ਸ਼ਾਮਿਲ ਹੋਏ। ਇਸ ਮੀਟਿੰਗ ਦੇ ਦੌਰਾਨ ਅਸੀਂ ਜਿਹੜੀ ਚੋਣ ਦੇ ਮੁਤਲਕਾ ਸਾਡੀ ਤਿਆਰੀਆਂ ਹੈ, ਉਸ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ, ਤਫਸੀਲ ਨਾਲ ਅ, ਉਸ ਦਾ ਇੰਟਰੋਸਪੈਕਸ਼ਨ ਕੀਤਾ, ਫੋਰਸ ਦੀ ਜਿੰਨੀ ਡਿਪਲੋਇਮੈਂਟ ਹੈ ਉਸ ਦੇ ਬਾਰੇ ਵਿਚਾਰ ਕੀਤਾ ਗਿਆ ਔਰ ਜਿਹੜੇ ਅਸੀਂ ਪ੍ਰੀਕਾਸ਼ਨਸ ਲੈ ਰਹੇ ਹਾਂ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ, ਉਸ ਦੇ ਬਾਰੇ ਗੱਲਬਾਤ ਕੀਤੀ ਗਈ।
ਭਾਜੀ ਸਿਰ ਨੂੰ ਹਿੱਲੀ ਜਾਂਦਾ ਯਾਰ।
ਇਸ ਤੋਂ ਇਲਾਵਾ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਗਾਈਡਲਾਈਨਸ ਜਾਰੀਆਂ ਹੋਈਆਂ ਮਾਡਲ ਕੋਡ ਆਫ ਕੰਡਕਟ ਦੀ ਵੀ ਔਰ ਜਿਹੜੀ ਇਲੈਕਸ਼ਨਸ ਤੋਂ ਪਹਿਲਾਂ ਅ, ਹਦਾਇਤਾਂ ਜਾਰੀਆਂ ਹੋਈਆਂ, ਉਸ ਦੇ ਬਾਅਦ ਵਿਚਾਰ ਵਟਾਂਦਰਾ ਕੀਤਾ ਗਿਆ। ਪੰਜਾਬ ਪੁਲਿਸ ਤਾਂ ਕਿ ਜਿਹੜੀ ਆਉਣ ਵਾਲੀਆਂ ਚੋਣਾਂ ਨੇ ਉਹ ਪੀਸਫੁਲੀ ਖਤਮ ਹੋ ਸਕਣ। ਪੰਜਾਬ ਦੇ ਵਿੱਚ ਟੋਟਲ ਚੌਦਾਂ ਹਜ਼ਾਰ ਪੰਜ ਸੌ ਸੰਤਾਲੀ ਪੋਲਿੰਗ ਲੋਕੇਸ਼ਨਸ ਹੈ, ਪੋਲਿੰਗ ਸਟੇਸ਼ਨਸ ਹੈ, ਜਿਸ ਦੇ ਵਿੱਚੋਂ ਤਿੰਨ ਹਜ਼ਾਰ ਇੱਕ ਸੌ ਤਿੰਨ ਸੈਂਸਿਟਿਵ ਲੋਕੇਸ਼ਨਸ ਹੈ। ਪੰਜਾਬ ਨੂੰ ਇਸ ਚੋਣ ਨੂੰ ਕਰਾਉਣ ਲਈ ਸਾਨੂੰ ਢਾਈ ਸੌ ਕੰਪਨੀ ਪੈਰਾਮਿਲਟਰੀ ਫੋਰਸਸ ਦੇ ਵੀ ਆ ਰਹੀਆਂ ਹੈ, ਜਿਨ੍ਹਾਂ ਵਿੱਚੋਂ ਪੱਚੀ ਕੰਪਨੀ ਆਲਰੇਡੀ ਪੰਜਾਬ 'ਚ ਡਿਪਲੋਇਡ ਨੇ ਇਸ ਵੇਲੇ ਔਰ ਦੋ ਦਿਨ ਦੇ ਵਿੱਚ ਹੋਰ ਕੰਪਨੀਆਂ ਆ ਜਾਣਗੀਆਂ। ਸੋ ਜਿੰਨੇ ਸਾਡੇ ਸੰਵੇਦਨਸ਼ੀਲ ਇਲਾਕੇ ਹੈ, ਜਿੱਥੇ ਕ੍ਰਿਟੀਕਲ ਇਲਾਕੇ ਹੈਗੇ, ਉਹਨਾਂ ਸਾਰਿਆਂ ਦੇ ਵਿੱਚ ਪੈਰਾਮਿਲਟਰੀ ਫੋਰਸਸ ਲਗਾਈਆਂ ਜਾਣਗੀਆਂ। ਇਸ ਤੋਂ ਇਲਾਵਾ ਜਿਹੜੀ ਸਾਡੀ ਫਲਾਈਂਗ ਸਕੁਆਡਸ ਹੈ, ਜਿਹੜੇ ਸਟੈਟਿਕ ਨਾਕੇ ਹੈ, ਉਹ ਵੀ ਅਸੀਂ ਲਗਾਏ ਹੈ ਔਰ ਪੰਜਾਬ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਪੈਸਾ, ਡਰੱਗਸ, ਹੋਰ ਆਬਜੈਕਸ਼ਨੇਬਲ ਮਟੀਰੀਅਲ ਰਿਕਵਰ ਹੋ ਚੁੱਕਿਆ ਹੈ। ਸਾਡੇ ਪੰਜਾਬ ਦੇ ਨਾਲ ਲੱਗਦੇ ਜਿਹੜੇ ਪੰਜ ਸੂਬੇ ਆ, ਜੰਮੂ ਕਸ਼ਮੀਰ, ਹਿਮਾਚਲ, ਅ, ਹਰਿਆਣਾ, ਚੰਡੀਗੜ੍ਹ ਔਰ ਰਾਜਸਥਾਨ, ਉਹਨਾਂ ਦੇ ਨਾਲ ਜਿਹੜੀ ਸਾਡੀ ਸੀਮਾ ਲੱਗਦੀ ਹੈ, ਉਹਦੇ ਵਿੱਚ ਦੋ ਸੌ ਵੀਹ ਨਾਕੇ ਪਲਾਨ ਕੀਤੇ ਗਏ ਹਨ, ਜਿਹੜੇ ਡੀ ਮਾਈਨਸ ਅਠਤਾਲੀ ਤੋਂ ਆਪਰੇਸ਼ਨਲ ਹੋ ਜਾਣਗੇ। ਸਾਡੇ ਜਿਹੜੇ ਸੀਮਾਵਰਤੀ ਅ, ਜ਼ਿਲ੍ਹਿਆਂ ਦੇ ਐਸਐਸਪੀਜ਼ ਹੈ, ਉਹਨਾਂ ਦੀ ਮੀਟਿੰਗ ਵੀ ਉਹਨਾਂ ਦੇ ਕਾਊਂਟਰ ਪਾਰਟਸ ਨਾਲ ਹੋ ਗਈ ਹੈ ਤਾਂ ਕਿ ਦੋਵੇਂ ਪਾਸਿਓਂ ਸੁਰੱਖਿਆ ਦੇ ਪੂਰੇ ਪੁਖਤਾ ਪ੍ਰਬੰਧ ਕੀਤੇ ਜਾ ਸਕਣ। ਸੋ ਅੱਜ ਬੇਸਿਕਲੀ ਅਸੀਂ ਅ, ਜਿਹੜੇ ਆਉਣ ਵਾਲੀਆਂ ਚੋਣਾਂ ਹੈ, ਉਸ ਦੇ ਸੰਬੰਧ ਵਿੱਚ ਇਹ ਮੀਟਿੰਗ ਕੀਤੀ ਔਰ ਜਿਹੜੇ ਸਟੈਪਸ ਲਏ ਜਾ ਰਹੇ ਆ ਉਸ ਦੀ ਸਮੀਖਿਆ ਕੀਤੀ ਔਰ ਜਿਹੜੇ ਸਟੈਪਸ ਲਏ ਜਾਣ ਵਾਲੇ ਆ ਉਸ ਦੇ ਬਾਰੇ ਵੀ ਵਿਚਾਰ ਵਟਾਂਦਰਾ।
ਸ਼ੁਕਲਾ ਸਰ, ਤੁਸੀਂ ਪੰਜਾਬ ਦੀ ਪੂਰੀ ਮੀਟਿੰਗ ਕੀਤੀ ਹੈ, ਪੰਜਾਬ ਦੇ ਵਿੱਚ ਜਲੰਧਰ ਦੇ ਵਿੱਚ ਵੀ ਥੋੜ੍ਹਾ ਜਿਹਾ ਤੁਹਾਨੂੰ ਡਾਟਾ ਦੱਸੋ ਕਿ ਜਲੰਧਰ 'ਚ ਕਿੰਨੇ ਸੰਵੇਦਨਸ਼ੀਲ ਆਪਾਂ ਇਲਾਕੇ ਚਿੰਨ੍ਹਿਤ ਕੀਤੇ ਹੋਏ?
ਉਹ ਮੈਂ ਹੁਣ ਤੁਹਾਡੇ ਨਾਲ ਸ਼ੇਅਰ ਕਰ ਲੈਣਾ ਤੇ ਅ, ਜਲੰਧਰ ਸਪੈਸੀਫਿਕ ਮੈਂ ਤੁਹਾਨੂੰ ਦੱਸ ਦਿੰਦਾ, ਮੇਰੇ ਕੋਲ ਸਟੇਟ ਦੇ ਡਾਟਾ ਹੈਗੇ।
ਜੀ। ਮੀਟਿੰਗ ਜਲੰਧਰ ਦੀ ਹੋਈ ਨਾ, ਜਲੰਧਰ ਦੇ ਵਿੱਚ ਹੋਈ ਤੇ ਜਲੰਧਰ ਸਾਨੂੰ ਥੋੜ੍ਹਾ ਜਿਹਾ ਡਾਟਾ ਮਿਲ ਜਾਏਗਾ ਤੇ ਤਾਂ ਕਿ ਅਸੀਂ
ਇੱਕ ਸੌ ਨੌ ਇੱਕ ਸੌ ਨੌ ਵਲਨਰੇਬਲ।
ਮੈਂ ਹੁਣੇ ਤੁਹਾਨੂੰ ਦੇ ਦਿੰਦਾ। ਹਾਂ, ਹੁਣੇ ਤੁਹਾਨੂੰ ਜਲੰਧਰ ਦਾ ਦੇ ਦੇਣਾ, ਠੀਕ ਹੈ।
ਦੇ ਦੇ ਦੇ।
ਠੀਕ ਹੈ ਜੀ।
ਹੋਰ ਦੱਸੋ ਜੀ, any questions from this?
Sir, ਜੋ ਸੀਜ਼ਰਸ ਹੋ ਰਹੇ ਨੇ, ਜਿਵੇਂ Punjab has been ranked number four Election Commission of India in terms of seizure, with Jalandhar already topping with highest amount seized. ਉਹਦੀ ਕੁਝ ਡਿਟੇਲਸ ਕੀ ਸਭ ਤੋਂ ਜਿਹੜਾ ਸੀਜ਼ਰ ਜਿਹੜਾ ਸੀਗਾ ਸਭ ਤੋਂ ਜ਼ਿਆਦਾ ਕਿਹੜਾ ਸੀ, ਕੋਈ ਐਂਟੀ ਸੋਸ਼ਲ ਐਲੀਮੈਂਟ ਜਾਂ ਕੋਈ gang, maybe that drug case ਜਿਹਦੇ ਚ ਆਪਣੀ forty
Madam, actually, most of these seizures are made from people who are carrying large amount which is not permissible during election, right?
during elections. Okay.
So after this is seized, it is handed over to Income Tax Department for further investigation.
Hmm. Okay. If we could know what was the total amount seizure in Jalandhar.
I'll just share with you, I have the details, and for particularly Jalandhar, we'll give you the figures I have for the entire state. And we have also uh, deposited about uh, ninety-three percent weapons in the entire state, and uh, we have constituted committees to review the deposit for the remaining uh, seven eight percent left as per the directions of the Election Commission.
Sir, ਇੱਕ ਡਰੱਗ ਦੀ ਜੇ ਗੱਲ ਕਰੀਏ ਤੇ ਸੱਤ ਮਈ ਤੱਕ ਦਾ ਤਿਰਾਸੀ ਲੱਖ ਕਿਲੋ ਦੇ ਆਸ-ਪਾਸ ਜਿਹੜਾ ਹੈ ਜੀ ਡਰੱਗ ਜਿਹੜਾ ਬ- ਅ, ਤੇਈ ਜ਼ਿਲ੍ਹਿਆਂ 'ਚ ਇਕੱਠਾ ਹੋਇਆ ਸੀ। ਮੇਨ ਇਹ ਡਰੱਗ ਹੈ ਕਿਹੜਾ ਤੇ ਇਹਦੇ ਸਪੈਸੀਫਿਕ ਪੁਆਇੰਟ ਕਿਹੜੇ ਨੇ ਕਿ ਹਾਈ ਨਾਕੇ ਲੱਗੇ ਹੋਏ ਨੇ ਸਟੇਟ ਓਵਰ ਤੇ? ਥੋੜਾ ਇਹਦਾ ਬਰੀਫ ਕਰੋ ਕਿ ਇਹ ਜਿਹੜਾ ਅ, ਨਸ਼ਾ ਹੈ, ਕਿਹੜੀ ਕਿਹੜੀ ਕਿਸਮ ਦਾ, ਮੇਨਲੀ ਕਿਹਦੇ ਤੋਂ ਆ ਰਿਹਾ?
ਦੇਖੋ, ਮੇਨਲੀ ਇਹ ਨਸ਼ਾ ਜਿਹੜਾ ਹੈ ਪਾਕਿਸਤਾਨ ਤੋਂ ਆ ਰਿਹਾ ਹੈ, ਨੰਬਰ ਇੱਕ।
ਜੀ।
ਜਿਹੜੀ ਓਪੀਐਮ ਔਰ ਅ, ਬਾਕੀ ਚੀਜ਼ਾਂ ਰਿਕਵਰ ਹੋਈਆਂ, ਹੁਣ ਜਲੰਧਰ ਦੇ ਵਿੱਚ ਵੀ ਕਾਫੀ ਐਨਡੀਪੀਐਸ ਦੀ ਰਿਕਵਰੀ ਹੋਈ ਹੈ। This is all coming from other states like U P, Jharkhand, Jharkhand also you have Gujarat. So ਇਹਨਾਂ ਸਟੇਟਾਂ ਤੋਂ ਵੀ ਇਹ ਨਸ਼ਾ ਆ ਰਿਹਾ, ਬਟ ਜਿਹੜਾ ਮੇਨ ਸਾਡਾ ਕੰਸਰਨ ਹੈ, that is the narcotics coming from across the border. ਜਿਹੜਾ ਹੈਰੋਇਨ ਆ ਰਹੀ ਹੈ, that is a cause of concern because a there is a clear cut nexus between smugglers and uh, the uh, terrorists or the antisocial elements. So ਉਹ ਸਾਨੂੰ ਬੜਾ ਉਹ ਵੱਡਾ ਖਤਰਾ ਹੈਗਾ, ਕਿਉਂਕਿ ਜੇ ਜੇ ਉਹ ਪੇਲੋਡ ਇਹਦਾ ਵੀ ਭੇਜ ਸਕਦੇ ਆ, ਹੋਰ ਵੀ ਚੀਜ਼ਾਂ ਦਾ ਪੇਲੋਡ ਆ ਸਕਦਾ ਹੈ। ਸੋ ਇਸ ਕਰਕੇ ਅਸੀਂ ਬਾਰਡਰ ਦੇ ਵਿੱਚ ਆਪਣਾ ਪੈਟਰੋਲਿੰਗ ਇੰਟੈਂਸੀਫਾਈ ਕੀਤੀ ਹੈ। ਬੀਐਸਐਫ ਦੇ ਨਾਲ ਸਾਡੀ ਰੈਗੂਲਰ ਮੀਟਿੰਗਸ ਜਿਹੜੇ ਇਹਨਾਂ ਦੇ ਫਰੰਟੀਅਰ ਆਫਸਰਸ ਦੇ ਹੈ, ਪਲੱਸ ਜਿਹੜੇ ਸਾਡੇ ਸੱਤ ਜ਼ਿਲ੍ਹੇ ਹੈ ਜਿਨ੍ਹਾਂ ਦੇ ਨਾਲ ਪਾਕਿਸਤਾਨ ਦਾ ਬਾਰਡਰ ਲੱਗਦਾ ਹੈ, ਉਹਨਾਂ ਦੀ ਰੈਗੂਲਰ ਮੀਟਿੰਗਸ ਉਹਨਾਂ ਦੇ ਕਮਾਂਡੈਂਟਸ, ਡੀਆਈਜੀਜ਼ ਨਾਲ ਹੁੰਦੀਆਂ ਰਹਿੰਦੀਆਂ and we keep exchanging notes.
Sir, ਪਿਛਲੇ ਕਾਫੀ ਸਮੇਂ ਤੋਂ ਲਗਾਤਾਰ ਡਰੱਗਸ ਕਾਫੀ ਵੱਡੇ ਲੈਵਲ ਤੇ ਫੜੇ ਗਏ ਹੈ। ਜਲੰਧਰ ਪੁਲਿਸ ਨੇ ਵੀ ਪਿਛਲੇ ਦਸ ਪੰਦਰਾਂ ਚ ਬੜੀ ਵੱਡੀ ਰਿਕਵਰੀ ਪਾਈ ਹੋਈ ਹੈ। ਇਹ ਸਾਰੀ ਚੁਣਾਵਾਂ ਜੋੜ ਕੇ ਦੇਖੀ ਜਾ ਰਹੀ ਉਹਨਾਂ ਨੂੰ ਆ ਰਹੀ ਹੈ ਜਾਂ ਰੂਟੀਨ ਦਾ ਪ੍ਰੋਸੈਸ ਨੂੰ ਕਹਿੰਦਾ ਕਿ ਰੂਟੀਨ ਦੇ ਵਿੱਚ ਆ ਰਹੀ ਤਾਂ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ, ਚੁਣਾਵਾਂ ਨੂੰ ਜੋੜ ਕੇ ਇਹਨੂੰ ਦੇਖਿਆ ਜਾ ਕਿ ਲਿਆ ਰਿਹਾ ਹੈ ਚੁਣਾਵਾਂ 'ਚ?
ਨਹੀਂ ਨਹੀਂ, this is not this has got nothing to do with elections.
ਜੀ।
ਇਹ ਤਾਂ ਸਾਡੀ ਪ੍ਰਾਇੋਰਟੀ ਹੈ, ਪਿਛਲੇ ਦੋ ਸਾਲ 'ਚ ਜੇ ਤੁਸੀਂ ਦੇਖੋ, ਸਾਡੀ ਟੌਪ ਪ੍ਰਾਇੋਰਟੀ ਰਹੀ ਹੈ ਡਰੱਗਸ ਨੂੰ ਇਰੈਡੀਕੇਟ ਕਰਨਾ। ਸੋ ਪੁਆਇੰਟ ਆਫ ਸੇਲ ਤੋਂ ਲੈ ਕੇ ਔਰ ਜਿਹੜੀ ਵੱਡੀ ਫਿਸ਼ਸ ਹੈ, ਜਿਹੜੇ ਵੱਡੇ ਸਮਗਲਰਸ ਹੈ, ਅਸੀਂ ਉਹਨਾਂ ਤੇ ਫੋਕਸ ਕੀਤਾ ਹੋਇਆ।
ਦੇ ਦਿਓ ਭਾਈ, ਮਾੜਾ ਜਿਹਾ ਇੱਧਰ ਕਰ ਦਿਓ।
ਪਿਛਲੇ ਸਾਲ ਤੇਰਾਂ ਸੌ ਕਿਲੋ ਤੋਂ ਵੱਧ ਹੈਰੋਇਨ ਅਸੀਂ ਰਿਕਵਰ ਕੀਤੀ, ਜਿਹੜੀ ਕਿ ਤਿੰਨ ਸਾਲ ਦੀ ਰਿਕਵਰੀ ਦੇ ਬਰਾਬਰ ਸੀਗੀ। ਇਸੇ ਤਰ੍ਹਾਂ ਅਸੀਂ ਹੁਣ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ। We are confiscating the properties of these big uh, catches under N D P S Act. ਸੋ ਇਹਨਾਂ ਦੇ ਅਸੀਂ ਪ੍ਰਾਪਰਟੀ ਫੋਰਫੀਟ ਕਰ ਰਹੇ ਹਾਂ ਤਾਂ ਕਿ ਇਹਨਾਂ ਨੂੰ ਸੇਕ ਲੱਗੇ, ਉਹ ਜਿਹੜਾ ਇਲ ਗੋਟਨ ਮਨੀ ਹੈ ਉਸ ਨੂੰ ਜ਼ਬਤ ਕੀਤਾ ਜਾਵੇ, ਤਾਂ ਕਿ ਲੋਕਾਂ ਨੂੰ ਇਹ ਲੱਗੇ ਕਿ ਇਹ ਪੈਸਾ ਚਲੇ ਜਾਣਾ, ਇਹ ਮਾੜੇ ਪਾਸੇ ਨਾ ਜਾਵੇ।
ਤੁਸੀਂ ਮੈਂ ਕਿੰਨੀ ਪ੍ਰਾਪਰਟੀ ਹੁਣ ਤੱਕ ਸੀਜ਼ ਹੋਈ ਹੈ, ਕੁਛ ਹੈ ਇਹਦਾ ਆਈਡੀਆ?
ਅੱਜ ਮੈਂ ਮੇਰੇ ਕੋਲ ਡਿਟੇਲ ਸੀਗੀਆਂ, ਬਟ ਅੱਜ ਮੈਂ ਚੂੰਕਿ ਇਲੈਕਸ਼ਨ ਦੀ ਤਿਆਰੀ 'ਚ ਆਇਆ ਸੀਗਾ, I will share the details with you.
ਇੱਕ ਹਜੇ ਇਹਨਾਂ ਨੇ ਹਾਲ 'ਚ ਅੜਤਾਲੀ ਕਿਲੋ ਵਾਲਾ ਰੈਕੋਰਡ ਬ੍ਰੇਕ ਕੀਤਾ, ਉਹਦਾ ਜਿਹੜਾ ਕਿੰਗਪਿਨ ਹੈ, ਜਿਹੜਾ ਦੁਬਈ 'ਚ ਹੈ, ਉਹ ਵਿਨੋਦ ਕੁਮਾਰ ਦੀ ਪ੍ਰਾਪਰਟੀ ਹੋਈ ਕਿ
ये वो ये उधर उधर।
ਸਰ, ਇੱਕ ਸਵਾਲ ਹੋਰ ਸੀਗਾ।
ਟੋਟਲ ਨੰਬਰ ਆਫ ਸਰ, ਕਿੰਨੇ ਏਰੀਆਜ਼ ਨੇ ਜਿੱਥੇ ਸੌਫਟ, ਟੋਟਲ ਕਿੰਨੇ ਪੰਜਾਬ ਦੇ ਵਿੱਚ ਨੰਬਰਸ ਨੇ ਏਰੀਆਜ਼ ਜਿਸ ਜਗ੍ਹਾ ਦੇ ਉੱਤੇ ਸੌਫਟ ਜਿਹੜਾ ਹੈਗਾ ਕਾਰਨਰ ਲੱਭਿਆ ਜਾ ਰਿਹਾ ਹੈ, ਕਿ ਇਸ ਜਗ੍ਹਾ ਦੇ ਉੱਤੇ ਕਿਸੇ ਵੀ ਤਰੀਕੇ ਦੀ ਵਾਰਦਾਤ ਹੋ ਸਕਦੀ ਹੈ ਔਰ ਆਲ ਓਵਰ ਮਤਲਬ
अब तो एक महीना हो गया ना इसकी ਇਨਵੈਸਟੀਗੇਸ਼ਨ को।
ਨਹੀਂ, ਵਾਰਦਾਤ ਵਾਰਦਾਤ ਨਹੀਂ।
ਨਸ਼ਾ ਜਾਂ ਫਿਰ?
ਦੇਖੋ, ਇਲੈਕਸ਼ਨ ਕਮਿਸ਼ਨ ਦੇ ਪੈਰਾਮੀਟਰਸ ਹੈਗੇ ਆ ਜਿਹਦੇ ਮੁਤਾਬਕ ਕ੍ਰਿਟੀਕੈਲਿਟੀ ਔਰ ਵਲਨਰੇਬਿਲਟੀ ਅਸੀਂ ਐਸੈਸ ਕਰਦੇ ਹਾਂ। ਉਹਦੇ 'ਚ ਹੋਰ ਵੀ ਕਈ ਚੀਜ਼ਾਂ ਵਾਰਦਾਤ ਤੋਂ ਇਲਾਵਾ, ਜਿੱਥੇ ਸੌ ਪਰਸੈਂਟ VOTING ਹੋ ਗਈ ਹੈ ਨਾ, ਜਿੱਥੇ ਵੋਟ ਬਹੁਤ ਘੱਟ ਭੁਗਤੀ, ਉਹ ਸਾਰਿਆਂ ਨੂੰ ਵਲਨਰੇਬਲ ਮੰਨਦੇ ਆ।
ਮਾੜਾ ਜਿਹਾ ਇੱਧਰ ਕਰ ਲਓ, ਤੁਹਾਡਾ ਫੋਨ ਆਉਣਾ।
ਪੰਜਾਬ 'ਚ ਇਸ ਵੇਲੇ ਤਿੰਨ ਹਜ਼ਾਰ ਇੱਕ ਸੌ ਤਿੰਨ ਲੋਕੇਸ਼ਨਸ ਹੈ।